ਸਾਹਿਬ ਦਾ ਖਾਸਮ ਖਾਸ ਜਿਹੜਾ ਹੈਗਾ ਇੱਕ ਰਵੱਈਆ ਉਹਨੇ ਅਡਾਪਟ ਕੀਤਾ ਹੈ। ਕੱਲ੍ਹ ਜੋ ਲਾਲਪੁਰ ਭਾਣਾ ਦੇ ਵਿੱਚ ਡਾਕਟਰ ਸਾਹਿਬ ਦੇ ਜਿਹੜਾ ਅਸੀਂ ਰੂਪ ਦੇਖਿਆ, ਚੰਡੀ ਦਾ ਰੂਪ ਸੀ ਉਹਨਾਂ ਦਾ ਕੱਲ੍ਹ ਦੇਖਣ ਵਾਲਾ। ਉਹਨਾਂ ਦੇ ਚਿਹਰੇ ਦੇ ਉੱਤੇ ਲਾਲੀ ਭਖ ਰਹੀ ਸੀ। ਉਹਨੇ ਪੰਜਾਬ ਪੁਲਿਸ ਨੂੰ ਕਿਹਾ ਕਿ ਤੁਸੀਂ ਪੰਜਾਬ ਪੁਲਿਸ ਦੇ ਬੰਦੇ ਨਹੀਂ ਲੱਗਦੇ, ਜਿਹੜੇ ਤੁਸੀਂ ਨਸ਼ੇ ਨੂੰ ਨੱਥ ਇੱਥੇ ਪਾਉਣ ਤੋਂ ਪਿੰਡ ਵਾਲਿਆਂ ਦਾ ਸਾਥ ਨਹੀਂ ਦੇ ਰਹੇ। ਇਹੀ ਸੁਨੇਹਾ ਡਾਕਟਰ ਇਸ਼ਾਂਕ ਕੁਮਾਰ ਦਾ ਹੈ ਕਿ ਮੇਰੇ ਹਲਕੇ ਦੇ ਲੋਕਾਂ ਦੇ ਜਿਹੜੇ ਹੈਗੇ ਆਉਣ ਵਾਲੇ ਭਵਿੱਖ, ਆਉਣ ਵਾਲੀਆਂ ਪੀੜ੍ਹੀਆਂ, ਵੋਟਾਂ ਤਾਂ ਫਿਰ ਤਦੇ ਹੀ ਹੋਊਗੀਆਂ, ਵੋਟਾਂ ਤਦੇ ਹੀ ਡਾਕਟਰ ਦੀਆਂ ਵਧੂਗੀਆਂ ਜੇ ਵੋਟਾਂ ਪਾਉਣ ਵਾਲੇ ਵਧਣਗੇ। ਇਸ ਕਰਕੇ ਇਹ ਗੱਲਾਂ ਕੋਈ ਸੋਚਦਾ। ਇਸ ਲਈ ਡਾਕਟਰ ਰਾਜ ਕੁਮਾਰ ਜੀ ਜਿਹੜੇ ਹੈਗੇ ਆ, ਖਾਸ ਕਰਕੇ ਤੁਹਾਡੇ ਪਿੰਡ ਦੇ ਪ੍ਰਚਾਰ ਕਰਦਾ ਉਹਨਾਂ ਦਾ। ਨਹੀਂ, ਜੇ ਮੈਂ ਝੂਠ ਬੋਲਦਾ ਤਾਂ ਫਿਰ ਲਾਲਪੁਰ ਭਾਣਾ ਵਾਲਿਆਂ ਜਾ ਕੇ ਪੁੱਛ ਲਓ ਕਿੱਦਾਂ ਚੀਕਾਂ ਪੈ ਰਹੀਆਂ। ਚੱਕ ਕੇ ਅੰਦਰ ਦਿੱਤੇ ਹੋ, ਔਰ ਉਹ ਛੁੱਟ ਕੇ ਬਾਹਰ ਨਹੀਂ ਆਉਣੇ, ਕਿਉਂਕਿ ਜਿਹੜੇ ਬਚਦਾ ਆਦਮੀ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਬਚਦਾ। ਇਹ ਗਲ ਨਾਲ ਲਾ ਕੇ ਲੁੱਟ ਲੈਂਦਾ। ਇਹ ਨਸ਼ਾ ਕਿਸੇ ਦਾ ਨਹੀਂ ਹੋਇਆ, ਕਿਸੇ ਦਾ ਮਿੱਤਰ ਨਹੀਂ, ਕਿਸੇ ਦਾ ਯਾਰ ਨਹੀਂ ਹੈ। ਇਹ ਨਸ਼ਾ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਵੀਂ। ਰਾਤਾਂ ਨੂੰ ਉੱਠ ਰੋਵੇਂਗਾ, ਫਿਰ ਨਾ ਪਛਤਾਵੀਂ ਓਏ। ਰਾਤਾਂ ਨੂੰ ਉੱਠ ਰੋਵੇਂਗਾ, ਫਿਰ ਨਾ ਪਛਤਾਵੀਂ। ਅਮਲੀ ਦਾ ਹਸ਼ਰ ਉਸ ਵੇਲੇ ਦੇਖਣਾ ਹੁੰਦਾ ਜਦੋਂ ਨਸ਼ਾ ਨਹੀਂ ਮਿਲਦਾ। ਜਿੱਦਾਂ ਪਾਣੀ ਚੋਂ ਮੱਛੀ ਕੱਢਦੇ ਹੋ ਨਾ, ਤਾਂ ਤੜਫਦੀ ਆ, ਉਸ ਲਈ ਇਹ ਹਸ਼ਰ ਹੁੰਦਾ। ਨੂੰ ਨੀਂਦਰ ਆਵੇ ਨਾ, ਇਹ ਤੋੜ ਨਸ਼ੇ ਦੀ ਬਹੁਤ ਬੁਰੀ, ਰਾਤਾਂ ਨੂੰ ਨੀਂਦਰ, ਸਰਪੰਚ ਸਾਹਿਬ, ਰਾਤਾਂ ਨੂੰ ਨੀਂਦਰ ਆਵੇ ਨਾ। ਇਹ ਰੋਗ ਨਸ਼ੇ ਦਾ, ਇਹ ਰੋਗ ਨਸ਼ੇ ਦਾ ਬਹੁਤ ਬੁਰਾ, ਰੱਬ ਦੁਸ਼ਮਣ ਨੂੰ ਵੀ ਲਾਵੇ ਨਾ। ਉਹ ਤੇਰਾ ਝੱਲਿਆ ਸਭ ਕੁਝ ਲੁੱਟ ਲੈਣਾ, ਤੇਰਾ ਝੱਲਿਆ ਸਭ ਕੁਝ ਲੁੱਟ ਲੈਣਾ, ਲੁੱਟਿਆ ਨਾ ਜਾਵੀਂ। ਰਾਤਾਂ ਨੂੰ, ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਫਿਰ ਨਾ ਪਛਤਾਵੀਂ ਓਏ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਫਿਰ ਨਾ ਪਛਤਾਵੀਂ। ਤੈਨੂੰ ਰਾਜ ਨਸ਼ੇ ਦੀ, ਇਹ ਲਾਈਨਾਂ ਡਾਕਟਰ ਰਾਜ ਕੁਮਾਰ ਉਹਨਾਂ ਦੇ ਬੇਟੇ ਇਸ਼ਾਂਕ ਕੁਮਾਰ ਨੂੰ ਸਮਰਪਿਤ ਹਨ। ਤੈਨੂੰ ਰਾਜ ਨਸ਼ੇ ਦੀ ਕੀ ਦੱਸਾਂ, ਜਿਹਨੂੰ ਆਪਣੇ ਰਸਤੇ ਪਾ ਲੈਂਦਾ। ਇਹ ਬੜੇ ਬੜੇ ਹੰਕਾਰੀਆਂ ਨੂੰ ਗਲੀਆਂ 'ਚ ਮੰਗਣ ਲਾ ਦਿੰਦਾ।
ਤੈਨੂੰ ਉਹ ਸ਼ਾਮ ਕੁਮਾਰ ਅੱਜ ਕਹਿੰਦਾ ਏ, ਓਏ ਤੂੰ ਆਖੇ ਲੱਗ ਕੇ ਨਸ਼ਿਆਂ ਦੇ ਲੁੱਟਿਆ ਨਾ ਜਾਵੀਂ, ਰਾਤਾਂ ਨੂੰ, ਰਾਤਾਂ ਨੂੰ ਟੁੱਟ ਰੋਵੇਂਗਾ ਫਿਰ ਨਾ ਪਛਤਾਵੀਂ। ਤੈਨੂੰ ਹਰਜਿੰਦਰ ਕੌਰ ਅੱਜ ਕਹਿੰਦੀ ਏ, ਤੈਨੂੰ ਬਲਜੀਤ ਸਿੰਘ ਅੱਜ ਕਹਿੰਦਾ ਏ, ਲੁੱਟਿਆ ਨਾ ਜਾਵੀਂ, ਰਾਤਾਂ ਨੂੰ, ਰਾਤਾਂ ਨੂੰ ਟੁੱਟ ਰੋਵੇਂਗਾ ਫਿਰ ਨਾ ਪਛਤਾਵੀਂ ਓਏ, ਰਾਤਾਂ ਨੂੰ ਟੁੱਟ ਰੋਵੇਂਗਾ ਫਿਰ ਨਾ ਪਛਤਾਵੀਂ ਓਏ। ਬਹੁਤ ਬਹੁਤ।
ਬਿਰਲਾ ਸੇਠ ਜੀ ਚੱਬੇਵਾਲ ਤੋਂ ਸਾਡੇ ਨਾਲ ਭੈਣ ਹਰਜਿੰਦਰ ਕੌਰ ਜੀ ਆਏ ਆ ਕਿ ਉਹਨਾਂ ਨੂੰ ਬੀਬੀਆਂ ਦੀ ਪਛਾਣ ਹੈ। ਚਲੋ ਸਾਨੂੰ ਤਾਂ ਉਹ ਨਹੀਂ ਜਾਣਦੇ, ਅਸੀਂ ਬੰਦਿਆਂ ਨੂੰ ਜਾਣਦੇ ਹਾਂ। ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦੀ ਜਾਣ ਪਛਾਣ ਵਾਸਤੇ ਇਹ ਤੁਹਾਡੇ ਨਾਲ ਆਏ ਨੇ। ਦੇਖੋ, ਜਿਹਨੇ ਵੀ ਇੱਥੇ ਬੋਲਣਾ, ਬੋਲਣਾ ਨਸ਼ੇ ਬਾਰੇ ਹੀ ਆ। ਨਸ਼ਾ ਵਾਕਿਆ ਬਹੁਤ ਬੁਰੀ ਚੀਜ਼ ਹੈ। ਮੈਂ ਹੱਥ ਜੋੜਦਾ ਤੁਹਾਡੇ ਸਾਰਿਆਂ ਅੱਗੇ, ਕੋਈ ਲੁਕੋ ਨਾ ਰੱਖੋ, ਜੇ ਕੋਈ ਨਸ਼ਾ ਕਰਦਾ ਦੱਸੋ। ਲੁਕੋ ਰੱਖਣ ਵਾਲੀ ਗੱਲ ਨਹੀਂ, ਜਿਹੜਾ ਲੁਕੋ ਰੱਖੇ ਤਾਂ ਉੱਜੜਨਾ ਹੀ ਉੱਜੜਨਾ। ਨਸ਼ਾ ਚੀਜ਼ ਇੱਦਾਂ ਦੀ ਆ। ਸਾਡੇ ਵਿਚਕਾਰ ਸਾਡੇ ਪੰਚਾਇਤ ਅਫਸਰ ਆਏ ਨੇ ਤੇ ਸੈਕਟਰੀ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ। ਸੋ ਨਸ਼ਾ ਜਿਹੜਾ ਇਹ ਖਤਮ ਤਾਂ ਤਦੇ ਹੋਣਾ ਜੇ ਭਾਈ ਤੁਹਾਡਾ ਸਹਿਯੋਗ ਹੋਊਗਾ ਤਾਂ। ਜੇ ਤੁਹਾਡਾ ਸਹਿਯੋਗ ਨਾ ਹੋਇਆ ਤੇ ਨਸ਼ਾ ਖਤਮ ਨਹੀਂ ਹੋਣਾ। ਐਦਾਂ ਦੀ ਸਰਕਾਰ ਤੁਹਾਨੂੰ ਮਿਲਣੀ ਨਹੀਂ। ਡਾਕਟਰ ਰਾਜ ਕੁਮਾਰ ਜੀ ਸਾਡੇ ਐਮਪੀ ਸਾਹਿਬ, ਕਿੰਨੀ ਉਹਨਾਂ ਨੇ ਵਿਕਾਸ ਕੀਤਾ ਪੂਰੇ ਇਲਾਕੇ ਦਾ, ਔਰ ਇਸ ਵੇਲੇ ਉਹ ਵਿਕਾਸ ਤੋਂ ਵੀ ਬਿਨਾਂ ਕੱਲੇ ਕੱਲੇ ਪਿੰਡ ਜਾ ਕੇ ਕੱਲੇ ਕੱਲੇ ਸੁਨੇਹਾ ਦਿੰਦੇ ਨੇ। ਸਾਨੂੰ ਉਹਨਾਂ ਨੇ ਨਾਲ ਲਾਇਆ ਹੋਇਆ ਕਿ ਨਸ਼ਾ ਆਪਾਂ ਖਤਮ।
ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਸਾਧ ਸੰਗਤ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਐਮਪੀ ਸਾਹਿਬ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ ਸਾਹਿਬ, ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਇਸ਼ਾਂਕ ਕੁਮਾਰ ਜੀ, ਸਾਡੇ ਨਾਲ ਆਏ ਸਾਡੇ ਕੋਆਰਡੀਨੇਟਰ ਸਾਹਿਬ ਬਿਰਲਾ ਸੇਠ ਜੀ, ਜਿਹੜੇ ਹੁਣੇ ਹੁਣੇ ਤੁਹਾਨੂੰ ਆਪਣੇ ਵਿਚਾਰ ਪੇਸ਼ ਕਰਕੇ ਗਏ ਆ, ਤੁਹਾਨੂੰ ਨਸ਼ੇ ਬਾਰੇ ਜਾਣੂ ਕਰਵਾਇਆ ਕਿ ਕਿੱਦਾਂ ਨਸ਼ਾ ਘਰਾਂ ਦੇ ਘਰ ਬਰਬਾਦ ਕਰਦਾ। ਚੱਬੇਵਾਲ ਤੋਂ ਬਿਰਲਾ ਸੇਠ ਜੀ, ਸਾਡੇ ਕੋਆਰਡੀਨੇਟਰ ਸਾਹਿਬ ਮਹਿੰਦਰ ਸਿੰਘ ਜੀ ਭੰਬੋ ਜੀ, ਇਹ ਬਾੜੀਆਂ ਕਲਾਂ ਤੋਂ, ਸਾਡੇ ਨਾਲ ਬੀਡੀਓ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਇੱਥੇ ਆਏ ਆ। ਪੰਚਾਇਤ ਅਫਸਰ ਸਾਡੇ ਪ੍ਰਦੀਪ ਜੀ ਆ, ਸੈਕਟਰੀ ਸਾਹਿਬ ਆ ਸੰਦੀਪ ਜੀ, ਸਾਡੇ ਨਾਲ ਸਾਡੇ ਯੂਥ ਦੇ ਪ੍ਰਧਾਨ ਸੋਨੂ ਜੀ, ਸਾਡੇ ਨਾਲ ਸਾਡੇ ਇਸ ਬਲਾਕ ਦੇ ਪ੍ਰਧਾਨ ਗੁੱਛਾ ਭਾਜੀ ਕੋਟਕਪੂਰੀ ਤੋਂ ਸਾਡੇ ਨਾਲ ਪਿੱਛੇ ਬੈਠੇ ਆ। ਪੁਸ਼ਪ ਕੁਮਾਰ, ਪੁਸ਼ਪਕਰਨ ਸਿੰਘ ਜੀ, ਇਹ ਸਾਡੇ ਨਾਲ ਇਹ ਬੈਠੇ ਆ। ਇਸ ਪਿੰਡ ਦੇ ਸਰਪੰਚ ਸਾਹਿਬ ਤਰਸੇਮ ਜੀ, ਮੈਂਬਰ ਪੰਚਾਇਤ ਸਾਰੇ, ਸੱਤਾ ਭਾਜੀ ਪਿੱਛੇ ਆ, ਸਾਡੇ ਸਾਬਕਾ ਸਰਪੰਚ ਰਮੇਸ਼ ਜੀ ਬੈਠੇ ਆ।
ਸਾਡੇ ਸਿੱਧੂ ਸਾਹਿਬ, Sidhu TV ਤੋਂ, ਉਹ ਵੀ ਸਾਡੇ ਨਾਲ ਆਏ ਆ ਅੱਜ ਇੱਥੇ, ਉਹ ਵੀ ਬੈਠੇ ਆ। ਮਾਸਟਰ ਪਰਮਜੀਤ ਸਿੰਘ ਜੀ ਸਰਹਾਲਾ ਕਲਾਂ ਤੋਂ, ਜੋਧ ਸਿੰਘ ਜੀ ਬੈਠੇ ਆ, ਭੁਪਿੰਦਰ ਜੀ ਬੈਠੇ ਆ। ਹੋਰ ਜਿਹਦਾ ਮੈਂ ਨਾਂ ਨਾ ਲੈ ਸਕਿਆ, ਉਹ ਤੋਂ ਮਾਫੀ ਚਾਹੁੰਦਾ। ਸਾਧ ਸੰਗਤ ਜੀ, ਜਿੰਨੇ ਵੀ ਤੁਸੀਂ ਮੇਰੀਆਂ ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ, ਜਿੰਨੇ ਵੀ ਤੁਸੀਂ ਇੱਥੇ ਆਏ ਆ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਐਮਪੀ ਸਾਹਿਬ ਨੇ ਆਉਣਾ ਸੀ ਪਹਿਲਾਂ, ਉਹਦੇ ਲਈ ਤੁਹਾਡੇ ਤੋਂ ਮਾਫੀ ਮੰਗਦੇ ਆ। ਉਹਨਾਂ ਨੇ ਐਟ ਏ ਟਾਈਮ ਕਿਤੇ ਰੁਝੇਵਿਆਂ ਦੇ ਵਿੱਚ ਉਹਨਾਂ ਨੂੰ ਜਾਣਾ ਪੈ ਗਿਆ, ਇਸ ਕਰਕੇ ਉਹ ਮੇਰਾ ਖਿਆਲ ਅਗਲੀ ਮੀਟਿੰਗ ਵਿੱਚ ਆ ਜਾਣਗੇ, ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਉਹਦੇ ਲਈ ਡਾਕਟਰ ਸਾਹਿਬ ਨੇ ਸਾਡੀ ਡਿਊਟੀ ਲਾਈ ਆ, ਅਸੀਂ ਆਏ। ਜਿਵੇਂ ਕਿ ਪਿਛਲੇ 5 ਮਹੀਨੇ ਤੋਂ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਾਡੇ ਰਾਸ਼ਟਰੀ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ, ਐਮਐਲਏ ਸ਼ਸ਼ਾਂਕ ਜੀ, ਇਹਨਾਂ ਨੇ ਜਿਹੜਾ ਕਿ 5 ਮਹੀਨੇ ਤੋਂ ਅਸੀਂ ਵੱਖ-ਵੱਖ ਪਿੰਡਾਂ 'ਚੋਂ ਯੁੱਧ ਨਸ਼ਿਆਂ, ਕਦੇ ਇਹ ਨਹੀਂ ਆਈ ਵੀ ਤੁਹਾਡੀ ਦੁੱਖ ਤਕਲੀਫ, ਵੀ ਤੁਹਾਡੇ ਕੋਈ ਆਹ ਨਸ਼ਿਆਂ ਨੇ। ਮੇਰਾ ਖਿਆਲ ਆ ਕਿ ਹਿੰਦੁਸਤਾਨ ਦੇ ਵਿੱਚ ਪਹਿਲੇ ਸਾਡੇ ਮੁੱਖ ਮੰਤਰੀ ਸਾਹਿਬ ਆ, ਸੀਐਮ ਸਾਹਿਬ, ਤੇ ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਲੜਾਈ ਲੜੀ। ਨਹੀਂ ਤਾਂ ਕੋਈ ਨਹੀਂ ਕਹਿੰਦਾ, ਕੋਈ ਨਹੀਂ ਪੁੱਛਦਾ, ਜਿੱਦਾਂ ਮਰਜ਼ੀ ਆਪਣਾ ਕੰਮ ਧੰਦੇ ਚਲਾਈ ਜਾਂਦੇ ਆ। ਸੋ ਇਹਦੇ ਲਈ ਅਸੀਂ ਤੁਹਾਡੇ ਪਿੰਡ ਵਿੱਚ ਆਏ ਆ। ਇਹਦੇ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਕਿਉਂ ਸਰਕਾਰ ਨੇ, ਤੁਹਾਨੂੰ ਮੈਂ ਦੱਸਿਆ, ਸਾਡੇ ਚੌਂਕੀ ਤੋਂ ਏਐਸਆਈ ਸਾਹਿਬ ਬਲਵੀਰ ਜੀ ਬੈਠੇ ਆ, ਉਹਨਾਂ ਦੇ ਨਾਲ ਸਾਡੇ ਵਿਪਨ ਜੀ ਬੈਠੇ ਆ, ਹੈੱਡ ਕਾਂਸਟੇਬਲ ਬਾਹਰ ਬੈਠੇ ਆ। ਇਹਨਾਂ ਦੀ ਡਿਊਟੀ ਵੀ ਐਸਐਚਓ ਸਾਹਿਬ ਨੇ ਆਉਣਾ ਸੀ, ਉਹ ਵੀ ਕਿਸੇ ਕਾਰਨ ਕਰਕੇ। ਜਾਣੀ ਇਹਨਾਂ ਸਾਰਿਆਂ ਦੀ ਡਿਊਟੀ ਇਸੇ ਗੱਲ ਲਈ ਲਾਈ ਆ ਇੱਥੇ, ਹੋਰ ਕੋਈ ਕੰਮ ਨਹੀਂ ਹੈ, ਨਸ਼ਾ ਬੰਦ ਕਰਨਾ। ਜੋ ਨਸ਼ੇ ਦਾ ਜਿਹੜਾ ਕੋਹੜ ਆ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੀ ਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਤਮ ਕਰੀ ਜਾਂਦਾ। ਆਹ ਜਨਰੇਸ਼ਨ ਅਸੀਂ ਜਿਹੜਾ ਪਹਿਲਾਂ ਜਿਹੜਾ ਹੋ ਗਿਆ ਉਹ ਤਾਂ ਬਸ ਨਹੀਂ, ਆਹ ਜਿਹੜੀ ਨਵੀਂ ਜਨਰੇਸ਼ਨ ਆ ਅਸੀਂ ਉਹਨੂੰ ਤਾਂ ਬਚਾ ਲਈਏ। ਉਹ ਤਾਂ ਹੀ ਬੰਦ ਹੋਣਾ। ਦੇਖੋ, ਸੀਐਮ ਸਾਹਿਬ ਨੇ ਡਿਊਟੀਆਂ ਲਾ ਦਿੱਤੀਆਂ। ਫਿਰ ਹੁਣ ਅਸੀਂ ਹੁਣ ਇੱਥੋਂ ਆਏ ਆ, ਸਾਨੂੰ ਤਾਂ ਪਤਾ ਨਹੀਂ ਤੁਹਾਡੇ ਪਿੰਡ ਕਿਹੜਾ ਵੇਚਦਾ, ਕਿਹੜਾ ਕਰਦਾ। ਸਰਕਾਰ ਬਜ਼ਿੱਦ ਆ ਤੇ ਨਸ਼ਾ ਬੰਦ ਕਰਦਾ। ਹੁਣ ਸਹਿਯੋਗ ਸਾਨੂੰ ਤੁਹਾਡਾ ਚਾਹੀਦਾ। ਜਿਸ ਵੇਲੇ ਸਾਡੇ ਬਿਰਲਾ ਜੀ ਨੇ ਪੁੱਛਿਆ ਤੁਹਾਨੂੰ ਕਿ ਨਸ਼ਾ ਹੈਗਾ, ਹੁਣ ਦੇਖੋ, ਜਿੱਦਾਂ ਪਹਿਲਾਂ ਸਰਕਾਰਾਂ ਹੁੰਦੀਆਂ ਸੀ, ਕਹਿੰਦੇ ਸੀ ਵੀ ਐਮਪੀ, ਐਮਐਲਏ ਜਾਂ ਕੋਈ ਵਜ਼ੀਰ ਸਾਰੇ ਨਸ਼ਾ ਪਕਾਉਂਦੇ ਆ ਜਾਂ ਪੁਲਿਸ ਨਸ਼ਾ ਪਕਾਉਂਦੀ ਆ। ਹੁਣ ਦੇਖੋ, ਸਾਡਾ ਤਾਂ ਐਮਐਲਏ ਤੁਹਾਡੇ ਨਾਲ ਤਾਂ ਐਮਪੀ, ਸਾਡੇ ਤਾਂ ਉਹ ਕੋਈ ਨਸ਼ਾ ਉਹਨਾਂ 'ਚ ਘਰ ਹੀ ਹੈ ਨਹੀਂ ਕਿਸੇ ਵੀ। ਨਾ ਕੋਈ ਮੈਨੂੰ ਬਾਂਹ ਖੜ੍ਹੀਆਂ ਕਰਕੇ ਦੱਸੋ ਕਿ ਕੋਈ ਡਾਕਟਰ ਸਾਹਿਬ ਨੇ ਕਦੇ ਕਿਸੇ ਤੇ ਕੋਈ 2 ਰੁਪਈਏ ਵੀ ਕਦੇ ਲਏ ਆ?
ਆ ਪੁਲਿਸ ਬੈਠੀ ਆ। ਕੱਲ੍ਹ ਇੱਥੇ ਲਾਲਪੁਰ ਪਾਣੇ ਉਹ ਕਹਿੰਦੇ ਜੀ ਨਸ਼ਾ ਵੇਚਦਾ। ਡਾਕਟਰ ਸਾਹਿਬ ਉਸੇ ਵੇਲੇ ਉੱਠ ਕੇ ਖੜ੍ਹ ਗਏ ਆ। ਤੁਸੀਂ ਇਹ ਦੇਖ ਲਓ ਵੀ ਜੇ ਬੰਦਾ ਗੱਲ ਕਰਦਾ ਹੋਵੇ, ਉਹਨਾਂ ਨੇ ਉਸੇ ਵੇਲੇ ਆਪਣੇ SHO ਸਾਹਿਬ ਨੂੰ ਕਿਹਾ, ਬਾਕੀ ਸਾਰਿਆਂ ਨੂੰ ਕਿਹਾ ਵੀ ਇੱਥੇ ਜਿਹੜਾ ਵੀ ਕੋਈ ਇੱਦਾਂ ਦਾ ਕੰਮ ਕਰਦਾ, ਉਹਨੂੰ ਫੜ ਕੇ ਅੰਦਰ ਦਿਓ। ਜਿਹੜਾ ਕੋਈ ਇਹੋ ਜਿਹਾ ਕੰਮ ਕਰਦਾ। ਅੱਜ ਉੱਥੇ ਮੇਰਾ ਖਿਆਲ ਹੈ ਸਵੇਰ ਦਾ ਇਹੀ ਕੰਮ ਚੱਲਦਾ ਜਿੱਦਾਂ ਕਿ, ਪਰ ਉਹਨਾਂ ਪਿੰਡ ਵਾਲਿਆਂ ਨੇ ਦੱਸਿਆ ਉਹਨਾਂ ਨੇ। ਹੁਣ ਇੱਦਾਂ ਹੀ ਅਸੀਂ ਤੁਹਾਡੇ ਕੋਲ ਆਏ ਆ, ਤੁਸੀਂ ਦੱਸੋਗੇ ਤਾਂ ਗੱਲ ਬਣਨੀ ਹੈ। ਤਾਂ ਇਹ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਜਿਹੜਾ ਨਾਂ ਆ ਤੁਹਾਡਾ ਗੁਪਤ ਰੱਖਿਆ ਜਾਊਗਾ। ਇਹ ਨਹੀਂ ਹੈਗਾ ਵੀ ਜਿੱਦਾਂ ਅੱਗੇ ਤੁਸੀਂ ਫੋਨ ਕਰਨਾ, ਉਸੇ ਵੇਲੇ ਪੁਲਿਸ ਦੱਸ ਦਿੰਦੀ ਸੀ ਵੀ ਆਹ ਤੁਹਾਡੇ ਪਿੰਡੋਂ ਫੋਨ ਆ ਗਿਆ ਜੀ, ਲੋਕ ਡਰਦੇ ਆ। ਹੁਣ ਡਰਨੇ ਦੀ ਲੋੜ ਨਹੀਂ। ਇੱਕ ਮੈਂ ਤੁਹਾਨੂੰ ਨੰਬਰ ਫਲੈਸ਼ ਕਰਦਾ, 98236 00007। 98236, ਆਪਣੇ ਮੋਬਾਈਲਾਂ 'ਚ ਨੋਟ ਕਰ ਲਓ, 98236 00007। ਇਸ ਨੰਬਰ ਤੇ ਤੁਸੀਂ ਮੈਸੇਜ ਕਰਨਾ, ਫੋਨ ਤੇ ਗੱਲ ਨਹੀਂ ਹੋਣੀ ਇਹਦੇ ਨਾਲ। ਇਹ ਪੰਜਾਬ ਸਰਕਾਰ ਦਾ ਨੰਬਰ ਆ, ਇਹਦੇ ਤੇ ਤੁਸੀਂ ਮੈਸੇਜ ਕਰਨਾ, ਕਾਰਵਾਈ ਬਾਅਦ ਹੋਊ। ਤਾਂ ਦੂਸਰੇ ਪਾਸੇ ਜਿਹੜਾ ਕੋਈ ਨਸ਼ਾ ਕਰਨ ਵਾਲਾ, ਉਹ ਕਿੰਨੇ ਕੁ ਬੰਦੇ ਆਪਣੇ ਪਿੰਡ ਨਸ਼ਾ ਜਿਹੜੇ ਕਰਦੇ ਆ, ਉਹਨਾਂ ਨੂੰ ਵੀ ਆਪਾਂ ਬਚਾਉਣਾ।
ਨੰਬਰ ਇੱਕ ਵਾਰੀ ਫੇਰ ਬੋਲਿਓ ਜਰਾ।
ਜਿਹੜੇ ਹਾਂਜੀ, ਨੰਬਰ ਹੈਗਾ 98236 ਜੀ, 98236 00007।
ਨੰਬਰ ਬੋਲਿਓ ਦੁਬਾਰਾ।
ਆਪਣੇ ਪਿੰਡ ਨਸ਼ਾ ਜਿਹੜੇ ਕਰਨ ਵਾਲੇ ਆ, ਉਹਨਾਂ ਨੂੰ ਆਪਾਂ ਸਰਕਾਰ ਨੇ ਸੈਂਟਰ ਖੋਲ੍ਹੇ ਆ, ਹੁਸ਼ਿਆਰਪੁਰ ਸਾਡੇ ਸੈਂਟਰ ਆ। ਜਿੱਦਾਂ ਪਹਿਲਾਂ ਇੱਦਾਂ ਹੁੰਦਾ ਸੀਗਾ ਵੀ ਜਿਸ ਵੇਲੇ ਆਪਾਂ ਸੈਂਟਰ ਦੇ ਵਿੱਚ ਅਸੀਂ ਕਹਿਣਾ ਵੀ ਨਿਆਣੇ ਨੂੰ ਸੈਂਟਰ 'ਚ ਭਰਤੀ ਕਰਾ ਦਿੰਦੇ ਆ। ਜਿਸ ਵੇਲੇ ਅਸੀਂ ਸੈਂਟਰ ਦੀ ਗੱਲ ਕਰਦੇ ਸੀ, ਬੀਬੀਆਂ ਨੂੰ ਪਤਾ ਵੀ ਉਹ 15 ਤੋਂ 20,000 ਰੁਪਈਆ ਮੰਗਦੇ ਸੀ ਵੀ 20,000 ਰੁਪਈਆ ਤੁਹਾਡਾ ਲੱਗੂਗਾ ਇੱਕ ਮਹੀਨੇ ਦਾ, ਮਹੀਨੇ ਬਾਅਦ ਪੇਮੈਂਟ ਫੇਰ ਦੇਣੀ ਪੈਣੀ ਆ, ਵੀ ਤਾਂ ਅਸੀਂ ਤੁਹਾਡਾ ਨਿਆਣਾ ਅਸੀਂ ਸੈਂਟਰ 'ਚ ਭਰਤੀ ਕਰਾਉਣਾ। ਤਾਂ ਇੱਕ ਮੈਂ ਸਾਧ ਸੰਗਤ ਜੀ ਤੁਹਾਡਾ ਇਹ ਸ਼ੱਕ ਕੱਢਦੇ ਹਾਂ, ਕਈ ਵਾਰ ਬੀਬੀਆਂ ਸਾਨੂੰ ਪੁੱਛਦੀਆਂ ਵੀ ਕਿਤੇ ਸਾਡੇ ਨਿਆਣਿਆਂ ਨੂੰ ਜੇ ਅਸੀਂ ਦੱਸ ਦਿੱਤਾ ਕਿਤੇ ਉਹਦੇ 'ਤੇ ਪਰਚਾ ਤਾਂ ਨਾ ਦਰਜ ਹੋ ਜਾਊਗਾ। ਇਹ ਕੋਈ ਗੱਲ ਨਹੀਂ ਹੈਗੀ। ਸਾਡੇ CM ਸਾਹਿਬ ਨੇ ਸਿਰਫ ਨਸ਼ਾ ਖਤਮ ਕਰਨ ਲਈ, ਨਿਆਣਿਆਂ ਨੂੰ ਬਚਾਉਣ ਲਈ ਆਰੰਭਿਆ ਇਹ ਸੰਘਰਸ਼ ਜਿਹੜਾ ਆ। ਉੱਥੇ ਤੁਸੀਂ ਦੱਸ ਦੇਣਾ, ਇੱਥੋਂ ਘਰੋਂ ਆ ਕੇ ਨਿਆਣੇ ਨੂੰ ਲੈ ਕੇ ਜਾਣਗੇ, ਘਰੇ ਆ ਕੇ ਠੀਕ ਕਰਕੇ ਜਿੰਨਾ ਟਾਈਮ ਵੀ ਮਰਜ਼ੀ ਲੱਗੇ, ਤੁਹਾਡਾ ਇੱਕ ਪੈਸਾ ਨਹੀਂ ਲੱਗਣਾ, ਨਾ ਕੋਈ ਦਵਾਈ ਨਾ ਕੋਈ ਹੋਰ, ਤੁਹਾਡਾ ਇੱਕ ਪੈਸਾ ਨਹੀਂ ਲੱਗਣਾ, ਸੈਂਟਰ ਫ੍ਰੀ ਆ, ਉਹਦੇ ਵਿੱਚ ਇਲਾਜ ਹੋਊਗਾ। ਤਾਂ ਉਹ ਪਰ ਦੱਸਣਾ ਉਹ ਵੀ ਤੁਸੀਂ ਆ ਤੇ ਕਿਹੜਾ ਬੱਚਾ ਸਾਡਾ, ਚਲੋ ਬਾਈ ਵੇਲੇ ਨਿਆਣੇ ਇੱਧਰ ਗਲਤ ਰਸਤੇ ਪੈ ਜਾਂਦੇ ਆ, ਪਰ ਆਪਾਂ ਉਹਨਾਂ ਨੂੰ ਠੀਕ ਕਰਨਾ। ਤੇ ਜਿਹੜਾ ਕੋਈ ਵੇਚਣ ਵਾਲਾ, ਉਹਨੂੰ ਵੀ ਆ ਪੁਲਿਸ ਵੀ ਬੈਠੀ ਆ, ਉਹਨੂੰ ਫੜ ਕੇ ਅੰਦਰ ਦੇਣਾ। 25 ਆ ਕਾਹਨੂੰ 23,000 ਤੋਂ ਵੱਧ ਪਿੱਛੇ ਮੇਰਾ ਖਿਆਲ ਪਰਸੋਂ ਦਾ ਅੰਕੜਾ ਸੀ 23,000, 23,000 ਤੋਂ ਵੱਧ ਤਸਕਰ ਜਿਹੜੇ ਨਸ਼ਾ ਤਸਕਰ ਆ, ਉਹ ਫੜ ਕੇ ਅੰਦਰ ਦਿੱਤੇ ਆ ਸਰਕਾਰ ਨੇ। ਤਾਂ ਉਹ ਤੋਂ ਬਾਅਦ ਜਿਹੜਾ ਕੋਈ ਨਿਆਣਾ ਕਰਨ ਵਾਲਾ, ਉਹਨੂੰ ਸੈਂਟਰਾਂ ਵਿੱਚ ਭਰਤੀ ਕਰਾਇਆ। ਉਸੇ ਵੇਲੇ ਇਹ ਸਰਕਾਰ ਸਾਡੀ ਇਸ ਗੱਲ ਤੇ ਸਿਰ ਆ। ਬਾਕੀ ਜਿੰਨੀਆਂ ਸਰਕਾਰ ਤੁਹਾਡੇ ਸਾਹਮਣੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸਰਕਾਰ ਚਲੀ ਗਈ, ਇਸੇ ਕੰਮ ਤੇ ਚਲੇ ਗਈ, ਕਿਸੇ ਨੇ ਕੰਮ ਨਹੀਂ ਕਰਿਆ, ਇਹਦੇ ਤੇ ਕੰਮ ਕਰਿਆ ਹੀ ਨਹੀਂ ਹੈ, ਹਨਾ। ਹੁਣ ਸਾਡੀ ਸਰਕਾਰ ਇਸ ਕੰਮ ਲਈ ਲੱਗੀ ਹੋਈ ਆ, ਪਰ ਸਹਿਯੋਗ ਤੁਸੀਂ ਦੇਣਾ, ਕਿਉਂ ਤੁਹਾਡੇ ਸਹਿਯੋਗ ਤੋਂ ਬਿਨਾਂ ਗੱਲ ਨਹੀਂ ਹੋ ਸਕਦੀ। ਜਦੋਂ ਅੱਤਵਾਦ ਹੋਇਆ, ਅੱਤਵਾਦ ਦੇ ਵਿੱਚ ਵੀ ਸਹਿਯੋਗ ਲੋਕਾਂ ਨੇ ਦਿੱਤਾ, ਲੋਕਾਂ ਨੇ ਕਿਹਾ ਵੀ ਏਦਾਂ ਨਹੀਂ ਏਦਾਂ, ਤਾਂ ਹੀ ਉਹਦੇ ਤੇ ਕਾਬੂ ਪਿਆ। ਇਹ ਕੋਈ ਐਡੀ ਗੱਲ ਨਹੀਂ ਵੀ ਕਾਬੂ ਪੈ ਨਹੀਂ ਸਕਦਾ, ਜੋ ਸਾਰਾ ਪਿੰਡ ਤਾਂ ਹੁੰਦਾ ਨਹੀਂ, ਦੋ ਚਾਰ ਬੰਦੇ ਹੁੰਦੇ ਆ ਜਿਹੜੇ ਇਦਾਂ ਦੇ ਕੰਮ ਕਰਨ ਵਾਲੇ ਆ, ਦੋ ਚਾਰ ਬੰਦਿਆਂ ਤੋਂ ਤਾਂ ਵਾਧੂ ਬੰਦੇ ਹੈ ਨਹੀਂ, ਤਾਂ ਉਹ ਆਪਾਂ ਆਇਡੈਂਟੀਫਾਈ ਕਰ ਲੈਣੇ ਆ। ਡਰਿਓ ਕੋਈ ਨਾ, ਕੋਈ ਇਦਾਂ ਦੀ ਗੱਲ ਨਹੀਂ, ਕੋਈ ਜਿਹੜਾ ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ। ਤਾਂ ਜੇ ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਚੌਕੀ ਫੋਨ ਕਰੋ, ਸਾਡੇ ਐਮਪੀ ਸਾਹਿਬ ਦਾ ਨੰਬਰ ਤੁਹਾਡੇ ਕੋਲ ਆ, ਉਹਨਾਂ ਨੂੰ ਦੱਸੋ, ਸਰਪੰਚ ਸਾਹਿਬ ਬੈਠੇ ਆ, ਸੱਤਾ ਭਾਈ ਬੈਠੇ ਆ, ਇਹਨਾਂ ਨਾਲ ਗੱਲ ਕਰੋ, ਤਾਂ ਉਹ ਤਦੇ ਫਿਰ ਗੱਲ ਬਣਨੀ ਆ। ਤਾਂ ਬਾਕੀ ਸਾਡੇ ਕੰਮਾਂ ਦੀ ਗੱਲ ਕਰ ਲਈਏ, ਡਾਕਟਰ ਸਾਹਿਬ ਨੇ ਕੰਮ ਤਾਂ ਪਿੱਛੇ ਟਾਈਮ ਦੇ ਵਿੱਚ।
ਅਸੀਂ ਪਿੰਡ ਪੰਡੋਰੀ
ਲੱਧਾ ਸਿੰਘ ਦੇ ਨਿਵਾਸੀ,
ਲੱਧਾ ਸਿੰਘ ਦੇ ਨਿਵਾਸੀ,
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ,
ਨਸ਼ਿਆਂ ਖਿਲਾਫ ਇਕਜੁੱਟ ਹੋ ਕੇ
ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ
ਕਿਸੇ ਵੀ ਕਿਸਮ ਦਾ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦਿਆਂਗੇ।
ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਸਾਰੇ ਅਸੀਂ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ
ਨਸ਼ਾ ਮੁਕਤੀ ਸੈਂਟਰ
ਵਿੱਚ ਭਰਤੀ ਕਰਾਵਾਂਗੇ।
ਭਰਤੀ ਕਰਾਵਾਂਗੇ।
ਆ ਪਿੱਛੋਂ ਵੀ ਬੋਲੋ ਵੀ, ਸਾਰੇ ਸਾਰੇ ਬੋਲੋ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਜ਼ਮਾਨਤ ਨਹੀਂ ਕਰਾਵਾਂਗੇ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਤੇ ਕਿਸੇ ਹੋਰ ਵਿਅਕਤੀ ਨੂੰ ਵੀ
ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਬਲਜੀਤ ਸਿੰਘ ਜੀ, ਗੱਲ ਤਾਂ ਤੁਹਾਡੇ ਨਾਲ ਹੀ ਕਰਨੀ ਹੈ ਜੀ। ਇੱਕ ਤਾਂ ਆਪਣੇ ਚੌਕ 'ਚ ਲਾਈਟਾਂ ਹੋਣੀ ਚਾਹੀਦੀਆਂ।
ਠੀਕ ਹੈ ਜੀ।
ਰੋਜ਼ ਕੋਈ ਨਾ ਕੋਈ ਐਕਸੀਡੈਂਟ ਦੋ ਤਿੰਨ ਹੁੰਦੇ ਆ ਕਿ ਕੁਦਰਤੀ ਪ੍ਰਮਾਤਮਾ ਦੀ, ਚਲੋ ਮੇਰੇ ਕਹਿੰਦੇ ਤੇ ਕੋਈ ਜਾਨ ਨਹੀਂ ਜਾਂਦੀ ਲੱਗਦੀ, ਸੱਟਾਂ ਲੱਗਦੀਆਂ। ਹਾਂ, ਕਹਿੰਦਾ ਜੀ, ਇੱਕ ਮਿੰਟ, ਜਿਹੜੀ ਨਹਿਰ ਤੇ ਰੇਲਿੰਗ ਜ਼ਰੂਰ ਹੋਣੀ ਚਾਹੀਦੀ, ਉਹ ਮਿੱਟੀ ਦੀ ਲੱਗੇ, ਜਿਹੜੀ ਲੋਹੇ ਦੀ ਆ ਉਹ ਵੀ ਮੈਂ ਦੇਖਦਾ ਕਿ ਮਾੜੀ ਜਿਹੀ ਲੋਹੇ ਤੋਂ ਅੱਗੇ ਨਾ ਜਿੱਥੇ ਟਰੱਕ ਨਹੀਂ ਜਾਂਦਾ ਸਿਲੰਡਰਾਂ ਦਾ, ਉਹ ਮੈਂ ਦੇਖਿਆ ਰੇਲਿੰਗ 5-6 ਫੁੱਟ ਉੱਤੇ ਤੱਕ ਹੋ ਗਈ ਆ। ਜੇ ਮਿੱਟੀ ਦੀ 4-4 ਫੁੱਟ ਲੱਗੇ ਨਾ, ਇਹ ਹੁਣ ਐਮਐਲਏ ਵੀ ਸਾਡਾ ਹੀ ਆ, ਐਮਪੀ ਵੀ ਸਾਡਾ ਹੀ ਆ, ਇਹ ਸਾਡੇ ਇਲਾਕੇ ਦੀ ਮੰਗ ਵਾ, ਇਹ ਜ਼ਰੂਰ ਪੂਰੀ ਕੀਤੀ ਜਾਵੇ ਤੇ ਸਾਰੇ ਪਿੰਡਾਂ ਦੇ ਵਿੱਚ ਕਲੱਬ ਦੀ ਸਹਾਇਤਾ ਨਾਲ। ਨਸ਼ਿਆਂ ਦੇ ਖਿਲਾਫ ਇੱਕ ਮਿੰਟ ਨਾਲ ਨਸ਼ਾ, ਮੈਂ ਸਾਰੀ ਉਮਰ ਕੋਈ ਨਸ਼ਾ ਨਹੀਂ ਕੀਤਾ, 64 ਸਾਲ ਦੀ ਮੇਰੀ ਉਮਰ ਆ। ਮੈਂ ਕੋਈ ਮਾਣ ਹੰਕਾਰ ਨਾਲ ਨਹੀਂ ਕਹਿੰਦਾ ਕਿ ਕੋਈ ਖਾਦ ਵਾਲਾ ਬੋਰਾ 50 ਕਿਲੋ ਦਾ ਸਿਰ ਤੇ ਰੱਖ ਕੇ ਮੇਰੇ ਨਾਲ ਦੌੜ ਕੇ ਦੇਖ ਲਓ ਕਿ ਅਜੇ ਇਹ ਰਿਸਕ ਕੋਈ ਇਹ ਤੁਹਾਨੂੰ ਭੁਲੇਖਾ ਵਾ ਕਿ ਮੈਂ ਨਸ਼ਾ ਖਾ ਕੇ ਕੰਮ ਬਹੁਤ ਕਰ ਲੈਣਾ, ਚਾਹੇ ਜ਼ਿਮੀਂਦਾਰ ਆ ਚਾਹੇ ਹੈਗਾ ਮਜ਼ਦੂਰ, ਉਹ ਭਰਾਵੋ ਵਹਿਮ ਆ ਤੁਹਾਡਾ, ਐਵੇਂ ਨਾ ਨਸ਼ਿਆਂ ਦੇ ਵਿੱਚ ਪੈ ਰਹੇ ਹੋ ਤੇ ਨਸ਼ਿਆਂ ਦਾ ਤਾਂ ਕੋਹੜ ਆ, ਇਹ ਤੁਹਾਨੂੰ ਲੱਗ ਗਿਆ ਤੇ ਤੁਹਾਡੀਆਂ ਪੀੜ੍ਹੀਆਂ ਵੀ ਖਰਾਬ ਆ ਤੇ ਤੁਸੀਂ ਆਪ ਤਾਂ ਮਰਨਾ ਹੀ ਮਰਨਾ ਵਾ। ਕਿ ਜੇ ਜ਼ਿੰਦਗੀ ਚੰਗੀ ਜੀਣੀ ਚਾਹੁੰਦੇ ਹੋ, ਨਸ਼ੇ ਤੋਂ ਦੂਰ ਰਹੋ। ਆ ਮੇਰੇ ਉੱਤੇ ਰਿਸ਼ਟ ਪੁਸ਼ਟ ਹੋਣਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਤੁਹਾਨੂੰ ਭਰੋਸਾ ਦਿਵਾਉਂਦੇ ਆ, ਪਹਿਲਾਂ ਵੀ ਸਾਡੇ ਐਮਐਲਏ ਸਾਹਿਬ ਨੇ ਜਿਸ ਵੇਲੇ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀ, ਸਾਡੇ ਸ਼ਾਨ ਕੁਮਾਰ ਐਮਐਲਏ ਸਾਹਿਬ ਨੇ, ਉਹਨਾਂ ਨੇ ਇਹ ਮੰਗ ਪਹਿਲਾਂ ਵੀ ਕੀਤੀ ਹੋਈ ਆ ਉੱਥੇ ਰੇਲਿੰਗ ਦੀ। ਉਹਦੇ ਵਿੱਚੋਂ ਮੇਰਾ ਖਿਆਲ ਆ ਵੀ ਥੋੜ੍ਹੀ ਰੇਲਿੰਗ ਲੱਗੀ ਵੀ ਹੋਈ ਆ ਥੋੜ੍ਹੀ ਜਗ੍ਹਾ, ਤਾਂ ਹੁਣ ਵੀ ਤੁਹਾਡੀ ਗੱਲ ਵੀ ਕਰ ਦਿਆਂਗੇ। ਤਾਂ ਦੂਸਰੇ ਪਾਸੇ ਜਿਹੜਾ ਤੁਸੀਂ ਲਾਈਟਾਂ ਦੀ ਗੱਲ ਕੀਤੀ ਆ, ਇਹ ਵੀ ਥੋੜ੍ਹੇ ਜਿਹਾ ਚਿਰ ਦੇ ਦਿਓ ਸਾਨੂੰ, ਉਹ ਵੀ ਆਪਾਂ ਤੁਹਾਡਾ ਕੰਮ ਜਿਹੜਾ ਕਰਾਵਾਂਗੇ, ਜ਼ਰੂਰ ਲਾਈਟਾਂ ਵੀ ਲਵਾਵਾਂਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।